ਉਹਨਾਂ ਪਰਨਾ ਵਿੱਚ ਦਾ ਆ ਕੇ ਕੁਝ ਏਜੰਟ ਜਿਹੜੇ ਹੈਗੇ ਆ ਉਹਨਾਂ ਨੂੰ ਗੁੰਮਰਾਹ ਕਰਕੇ ਝੂਠਾ-ਚਾਸਾ ਦੇ ਕੇ ਵੀ ਤੁਹਾਨੂੰ 80000 ਰੁਪਈਆ ਅਸੀਂ ਮਹੀਨੇ ਦੀ ਤਨਖਾਹ ਦੇਵਾਂਗੇ ਤੂੰ ਮਾਰਕਟ 'ਕਾ ਤੁਹਾਨੂੰ ਵੇਚ ਦਿੰਨੇ ਆ ਤੈਨੂੰ ਸਾਊਦੀ ਅਰਬ ਵਿੱਚ ਵੇਚ ਦਿੰਨੇ ਆ ਸੋ ਗਰੀਬ ਜਿਹੜਾ ਹੈਗਾ ਉਹਦੇ ਮਨ 'ਚ ਹੁੰਦਾ ਵੀ ਚਲੋ ਮੇਰਾ ਪਰਿਵਾਰ ਜਿਹੜਾ ਹੈ ਉਹਦਾ ਰੋਟੀ ਪਾਣੀ ਚੱਲ ਜਾਊਗਾ ਉਦੇ ਨਾਲ 4 ਪੈਸੇ ਜਿਹੜੇ ਹੈਗੇ ਆ ਉਹਦੇ ਬੱਚਿਆਂ ਦੇ ਵਾਸਤੇ ਉਹਨਾਂ ਨੂੰ ਪੜਾ ਲਾਂਗੇ ਜਾਂ ਕੁਝ ਘਰ ਦੇ ਖਰਚੇ ਵਾਸਤੇ ਤੋਂ ਭੇਜ ਦਿੰਦੇ ਆ ਪਰ ਉੱਥੇ ਜੋ ਹੁੰਦਾ ਉਹ ਆਪਾਂ ਲਗਾਤਾਰ ਦੇਖਦੇ ਰਹੇ ਅੱਗੇ ਵੀ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਜਾਣਕਾਰੀਆਂ ਦਿੱਤੀਆਂ ਤੇ ਤਕਰੀਬਨ 90 ਤੋਂ ਵੱਧ ਜਿਹੜੀਆਂ ਲੜਕੀਆਂ ਸੀ ਮਾਸਕਟ ਅ Oman ਜਾਂ ਜਿਹੜੇ ਹੈ ਸਾਊਦੀ ਅਰਬ ਜਾਂ ਵੱਖ-ਵੱਖ ਮੁਲਕਾਂ ਤੋਂ ਉਹ ਵਾਪਸ ਆ ਚੁੱਕੀਆਂ ਸੋ ਇਹ ਤਿੰਨ ਲੜਕੀਆਂ ਹੁਣ ਫਿਰ ਕੁਝ ਦਿਨਾਂ ਦੇ ਵਿੱਚ ਵਾਪਸ ਆਈਆਂ ਜਿਹਦੇ ਚ ਇੱਕ ਲੜਕੀ ਸਾਊਦੀ ਅਰਬ ਤੋਂ ਦੋ ਲੜਕੀਆਂ ਜਿਹੜੀਆਂ ਹੈ ਮਾਸਕਰਟ ਤੋਂ Oman ਤੋਂ ਜਿਹੜੀਆਂ ਹੈ ਉਹ ਵਾਪਸ ਆਈਆਂ ਸੋ ਇਹਨਾਂ ਦੇ ਪਰਿਵਾਰਾਂ ਦੀ ਜਿਹੜੀ ਹੈਗੀ ਹੈ ਜਿੱਥੇ ਏਜੰਟਾਂ ਨੇ ਲੁੱਟ ਕੀਤੀ ਇਥੋਂ ਤੱਕ ਕਰਕੇ ਵਾਪਸ ਲਾਉਣ ਵਾਸਤੇ ਵੀ ਪੈਸੇ ਲਾ ਲਏ ਪਰ ਫਿਰ ਵੀ ਉਹਨਾਂ ਨੂੰ ਵਾਪਸ ਨਾ ਭੇਜਿਆ ਜਦੋਂ ਸਾਡੇ ਕੋਲ ਇੱਕ ਕੰਪਲੇਂਟ ਆਈ ਤੇ ਬੱਚੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਹ ਵਾਪਸ ਆਪ ਘਰ ਆਈਆਂ ਇਹਨਾਂ ਨੂੰ ਅਸੀਂ ਪਰਿਵਾਰ ਨੂੰ ਵਧਾਈ ਦਿੰਨੇ ਕਿ ਆਪਣੇ ਬੱਚਿਆਂ ਚ ਵਾਪਸ ਆ ਗਏ ਪਰ ਅਸੀਂ ਸਮਾਜ ਨੂੰ ਇਹਦੀ ਦੁਹਾਈ ਦਿੰਨੇ ਆ ਵੀ ਤੁਸੀਂ ਇਹ ਕੰਮ ਨਾ ਕਰੋ ਪੈਸਿਆਂ ਦੀ ਜਿਹੜੀ ਹੈਗੀ ਇਹਨਾਂ ਮੁਲਕਾਂ 'ਚ ਨਾ ਭੇਜੋ ਜਿੱਥੇ ਲੜਕੀਆਂ ਦੀ ਕਦਰ ਨਹੀਂ ਜਿੱਥੇ ਲੜਕੀਆਂ ਦਾ ਸਨਮਾਨ ਨਹੀਂ ਜਿੱਥੇ ਲੜਕੀਆਂ ਸੁਰੱਖਿਅਤ ਨਹੀਂ ਅੱਜ ਇਹ ਨਹੀਂ ਆ ਵੀ ਲੜਕੀਆਂ ਵਾਪਸ ਆਈਆਂ ਸਾਰੀਆਂ ਇਹਨਾਂ ਮੁਲਕਾਂ ਦੇ ਵਿੱਚੋਂ ਹੀ ਵਾਪਸ ਆਈਆਂ ਸੋ ਅਸੀਂ ਕਹਿੰਨੇ ਕਿ ਹਾਂ ਗਰੀਬੀ ਆ ਕਈ ਬਰਾ ਸੋਚਦੇ ਆ ਗਮਰਾਹ ਹੋ ਜਾਂਦੇ ਆ ਤੁਹਾਨੂੰ ਇਹ ਦੱਸਣ ਦਾ ਮਤਲਬ ਵੀ ਇਹੀ ਆ ਕਿ ਇਹ ਗੱਲ ਲੋਕਾਂ ਵਿੱਚ ਜਾਵੇ ਕਿ ਦੇ ਕੋਈ ਸਾਨੂੰ ਏਜੰਟ ਜਿਹੜਾ ਹੈ ਜਾਂ ਤਾਂ ਉਹ ਰੈਕੋਗਨਾਈਜ਼ ਹੋਵੇ ਰਜਿਸਟਰਡ ਹੋਵੇ ਉਹਦੀ ਜਿਹੜਾ ਹੈ ਆਫਿਸ ਉਹਦਾ ਹੋਵੇ ਸੋ ਉਹ ਉਹਦੇ ਨਾਲ ਹੀ ਫਿਰ ਵੀ ਜਿਹੜਾ ਹੈਗਾ ਵਰਕ ਪਰਮਿਟ ਤੇ ਜਾਓ ਤਾਂ ਜਿਹੜਾ ਹੈ ਉਹਦੀ ਬਿਨਾ ਜਿਹੜਾ ਹੈਗਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਇੱਕ ਦੂਸਰੇ ਕੋ ਪੈਸੇ ਖਾ ਲੈਂਦੇ ਆ 2 ਮਹੀਨੇ ਦੇ ਵਾਸਤੇ ਦੁਬਈ ਲਾ ਜਾਂਦੇ ਆ ਜਿਸ ਦੇ ਉੱਤੇ 5-7000 ਰੁਪਏ ਖਰਚ ਹੁੰਦਾ ਉਸੇ ਕੋਈ ਨਾ ਕੋਈ ਉੱਥੇ ਜਿਹੜਾ ਹੈਗਾ ਘਰ ਇਹੋ ਜਿਹਾ ਭਾਲਦੇ ਆ ਜਿਹਨੂੰ ਬੰਦੇ ਦੀ ਲੋਡ ਹੁੰਦੀ ਹੈ ਤੇ ਉਹਨੂੰ ਉਹਦੇ ਕੋ ਪੈਸੇ ਲੈ ਕੇ ਲੜਕੀਆਂ ਨੂੰ ਉਹਨਾਂ ਦੇ ਨਾਲ ਭੇਜ ਦਿੰਦੇ ਆ ਫਿਰ ਹੋਰ ਉਹਨਾਂ ਨੇ ਤੇ ਪੈਸੇ ਦਿੱਤੇ ਹੁੰਦੇ ਆ ਇਹ ਪੈਸੇ ਏਜੰਟ ਖਾ ਜਾਂਦਾ ਤੇ ਜਦੋਂ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਉਹ ਜਿਹੜਾ ਗਰੀਬ ਆ ਉਹ ਕਰੇ ਕੀ ਸੋ ਉਸੇ ਨਾਲ ਕੁੱਟ ਮਾਰ ਵੀ ਹੁੰਦੀ ਹੈ ਹੰਸਾ ਵੀ ਹੁੰਦੀ ਹੈ ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਉਹਨਾਂ ਦਾ ਜਿਹੜਾ ਕਰੋਪ ਆ ਇਹ ਲੜਕੀਆਂ ਚਲਦੀਆਂ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਬੱਚੀਆਂ ਨੂੰ ਨਾ ਮਲਕਾਂ ਦੇ ਵਿੱਚ ਨਾ ਭੇਜੋ ਤੇ ਭੇਜੋ ਤਾਂ ਉਹ ਜਿਹੜੇ ਹੈਗੇ ਵਧੀਆ ਏਜੰਡ ਜਿਹੜੇ ਤੁਹਾਨੂੰ ਜਿਹੜੇ ਏਜੰਟਾ ਰਹੀ ਏਜੰਸੀ ਰਹੀ ਏ ਸਰਕਾਰ ਦੇ ਰਾਹੀਂ ਜਿਹੜੀ ਜਿਹੜੀਆਂ ਏਜੰਸੀਆਂ ਉਹਨਾਂ ਰਾਹੀਂ ਜਿਹੜਾ ਬੰਦਾ ਜਾਂਦਾ ਉਹਦਾ ਜਿਹੜੀ ਇਹ ਕਦਰ ਹੁੰਦੀ ਹੈ ਉਹਦੀ ਵੈਲਿਊ ਹੁੰਦੀ ਹੈ ਉਹਨੂੰ ਇਗਨੋਰ ਨਹੀਂ ਕਰ ਸਕਦਾ ਕੋਈ ਪਰ ਜਦੋਂ ਅਸੀਂ ਦੋ ਨੰਬਰ ਦੇ ਵਿੱਚ ਆਪ ਹੀ ਚਲ ਜਾਂਦੇ ਆ ਉਸੇ ਫਸ ਜਾਂਦੇ ਆ ਫਿਰ ਦਸਿਹੇ ਵੀ ਚਲਦੇ ਆ ਸੋ ਵਿਕਸੇ ਪਰਿਵਾਰ ਉਹ ਜਿਹੜਾ ਜਾਂਦਾ ਜਿਹੜੇ ਪੈਸੇ ਚਾਰ ਹੁੰਦੇ ਪਹਿਲਾ ਏਜੰਟਾਂ ਨੇ ਲੈ ਹੁੰਦੇ ਬਹੁਤ ਇਹੋ ਜਿਹੇ ਕੇਸ ਅਸੀਂ ਦੇਖਿਆ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੇ ਇਹਨੇ ਵੀ ਬਾਹਰ ਜਾਣਾ ਸਾਡੇ ਨੌਜਵਾਨ ਵੀ ਬਾਹਰ ਜਾ ਕੇ ਏਜੰਟਾਂ ਦੇ ਤੇ ਸੱਚੇ ਤਸ ਇਚੜ ਕੇ ਕਿਤੇ ਨਾ ਕਿਤੇ ਜਾ ਕੇ ਫਸ ਜਾਂਦੇ ਆ ਹੁਣ ਵੀ ਕੁਝ ਬੱਚੇ ਜਿਹੜੇ ਸਾਡੇ ਬਾਹਰ ਫਸੇ ਜਿਨ੍ਹਾਂ ਚੋਂ ਇੱਕ ਆਇਆ ਹਜੇ ਬਾਕੀ ਉਸੇ ਰੁਕੇ ਹੋਏ ਆ ਸੋ ਇਸ ਵਾਸਤੇ ਏਜੰਟਾਂ ਦੇ ਪਿੱਛੇ ਲੱਗ ਕੇ ਇਸ ਤਰ੍ਹਾਂ ਨਾ ਦੌੜੋ ਇੱਥੇ ਅਸੀਂ ਬਹੁਤ ਕੰਮ ਕਰ ਸਕਦੇ ਆ ਵਾਹਿਗੁਰੂ ਨੇ ਇਸ ਧਰਤੀ ਨੂੰ ਪੰਜਾਬ ਦੀ ਧਰਤੀ ਨੂੰ ਬਹੁਤ ਬਰਕਤਾਂ ਬਖਸ਼ਿਸ਼ਾਂ ਦਿੱਤੀਆਂ ਇੱਥੇ ਅਸੀਂ ਭੁੱਖਾ ਨਹੀਂ ਮਰਦੇ ਪਰ ਇਸ ਤਰੀਕੇ ਦੇ ਨਾਲ ਜਿਹੜਾ ਬਾਹਰ ਜਾਣਾ ਜਿਹੜਾ ਹੈ ਉਹ ਠੀਕ ਨਹੀਂ ਸੋ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਰਿਕਵੈਸਟ ਕਰਦੇ ਹਾਂ ਕਿੰਨੀਆਂ ਲੜਕੀਆਂ ਤੇ ਜਿਹੜੀਆਂ ਹੁਣ ਵਾਪਸੀ ਹੋਈਆਂ ਹੁਣ ਇਹ ਤਿੰਨ ਲੜਕੀਆਂ ਇੱਕ ਹੁਸ਼ਿਆਰਪੁਰ ਤੋਂ ਇੱਕ ਅਮਰਸਰ ਤੋਂ ਆ ਇੱਕ ਕਪੂਰਥਲੇ ਤੋਂ ਕਿੱਥੇ ਕਿੱਥੇ ਸਟਕ ਸੀਗੀਆਂ ਹੈ ਇੱਕ ਲੜਕੀ ਮੈਂ 2 ਮਾਸਟਰ ਸੀ ਤੇ ਇੱਕ ਸੌਦੀਆਰਬੀ ਸੀ ਸਿੰਚਲਾ ਕਿਤੇ ਨਾ ਕਿਤੇ ਬਾਬਾ ਜੀ ਫੇਲੀਅਰ ਕਿਸ ਨੂੰ ਹੈ ਸਰਕਾਰ ਦਾ ਜਾਂ ਨਹੀਂ ਸਰਕਾਰ ਦਾ ਇਸ ਤਰ੍ਹਾਂ ਸੀ ਵੀ ਸਾਡਾ ਪ੍ਰਸ਼ਾਸਨ ਦੇ ਨਾਲ ਅੱਗੇ ਪੁਲਿਸ ਨੂੰ ਵੀ ਮਿਲਿਆ ਕੋਈ ਜਦੋਂ ਜਾਣਦਾ ਉਦੋਂ ਤੋਂ ਕੋਈ ਦੱਸਦਾ ਨਾ ਤੁਹਾਨੂੰ ਜੇ ਹੋਵੇ ਪ੍ਰੈਜ਼ੀਡੈਂਟ ਵੀ ਕਹਿ ਦਿੰਦਾ ਵੀ ਦੱਸਿਓ ਨਾ ਕੋਈ ਕੰਮ ਨਾ ਤੁਹਾਡਾ ਰਾਜ ਨਾ ਰੋਕਦੇ ਅਸੀਂ ਦੱਸਦੇ ਨਹੀਂ ਪਰ ਜਦੋਂ ਤੁਸੀਂ ਫਾਇਦਾ ਨੇ ਆ ਫਿਰ ਪਤਾ ਲੱਗਦਾ ਫਿਰ ਹੁਣ ਉੱਥੇ ਕੀ ਕਰ ਸਕਦੇ ਆ ਸੋ ਉਹਦੇ ਵਾਸਤੇ ਅਸੀਂ ਸਾਰੀਆਂ ਜਿੰਨੇ ਵੀ ਹੈਗੇ ਇਹਨਾਂ ਕੋਈ ਕੇਸ ਵੀ ਰਜਿਸਟਰਡ ਕਰਾਉਣੇ ਆ ਕਿ ਉਹਨਾਂ ਦੇ ਕੇਸ ਵੀ ਕਰੋ ਉਹ ਕੋਈ ਨਾ ਕੋਈ ਜਿਹੜਾ ਹੈਗਾ ਜਿਸ ਤਰ੍ਹਾਂ ਹੁਣ ਨਾਂ ਜਿਹੜੇ ਦੱਸਦੇ ਆ ਪਤਾ ਨਹੀਂ ਉਹ ਨਾਂ ਸਹੀ ਹੁੰਦੇ ਆ ਜਾਂ ਕੀ ਆ ਉਹਦੇ ਪਿੱਛੇ ਕੌਣ ਆ ਇਹ ਬਹੁਤ ਵੱਡੇ ਰੈਕਟ ਆ ਜਿਹਦੇ ਵਿੱਚ ਪੰਜਾਬ ਦੇ ਤਾਂ ਆਪਾਂ ਜਿਹੜੇ ਸਾਹਮਣੇ ਆਉਂਦੇ ਆ ਹੋਰ ਸਟੇਟਾਂ ਦੇ ਦੱਸਦੇ ਹੋਰ ਮੁਲਕਾਂ ਦੇ ਵਿੱਚ ਵੀ ਉੱਥੇ ਇਸ ਤਰ੍ਹਾਂ ਪਸਦੇ ਆ ਹੱਥਾਂ ਤੋਂ ਨਾ ਲੱਤਾਂ ਟੁੱਟ ਗਈਆਂ ਸੀ ਉਹਨਾਂ ਦੀਆਂ ਛੇ ਪਸਲੀਆਂ ਟੁੱਟ ਗਈਆਂ ਸੀ ਤੇ ਜਿੱਦਾਂ ਕਰਕੇ ਮੈਂ ਸਾਊਦੀ ਅਰਬ ਗਈ ਸੀ ਤੇ ਮੈਨੂੰ ਜੈਂਟ ਨੇ ਕਿਹਾ ਸੀ ਕਿ ਤੇਰੀ ਸੈਲਰੀ 1500 ਰੁਪਇਆ 1500 ਰਿਆਲ ਉੱਧਰ ਦਾ ਤਾਂ ਜਾਨੀ ਕਿ 1500 ਰਿਆਲ ਮਿਲਿਆ ਨਹੀਂ ਤੇ ਇਥੋਂ ਕਿਹਾ ਸੀ ਕਿ ਤੂੰ ਉੱਥੇ ਬੱਚਾ ਹੀ ਖਡਾਉਣਾ ਵਾ ਇਥੋਂ ਕਹਿ ਕੇ ਕਿਹਾ ਸੀ ਬੱਚਾ ਖਡਾਉਣਾ ਤੇ ਪਰ ਉੱਥੇ ਜਾ ਕੇ ਕਰਦਾ ਸਾਰਾ ਕੰਮ ਕਰਨਾ ਪੈਂਦਾ ਸੀ ਠੀਕ ਹੈ ਜਿਹਦਾ ਕਰਕੇ ਮੇਰੀ ਤਬੀਅਤ ਖਰਾਬ ਹੋ ਗਈ ਮੈਂ 3 ਮਹੀਨੇ ਉੱਥੇ ਰਹੀ ਸੀ ਤਾਂ ਮੈਨੂੰ ਇੱਕ ਸੈਲਰੀ ਦਿੱਤੀ ਨਹੀਂ ਦੋ ਸੈਲਰੀਆਂ ਦਾ ਮੈਨੂੰ ਦਿੱਤੀਆਂ ਨਹੀਂ ਤੇ ਦਵਾਈ ਨਹੀਂ ਸੀ ਲੈ ਕੇ ਦਿੰਦੇ ਮੈਡੀਸਨ ਤਾਂ ਬਿਲਕੁਲ ਵੀ ਨਹੀਂ ਸੀ ਲੈ ਕੇ ਦਿੰਦੇ ਮੈਨੂੰ ਨਾ ਰੈਸਟ ਦਿੰਦੇ ਸੀ ਸਵੇਰੇ 4 ਵਜੇ ਉਠਾਉਂਦੇ ਸੀ ਰਾਤ ਮੈਂ 1 ਵਜੇ ਰੂਮ ਤੇ ਜਾਂਦੀ ਸੀ ਆਪਣੀ ਜੇ ਕਦੋਂ ਤੁਸੀਂ ਮੈਂ 10ਵੇਂ ਮਹੀਨੇ ਚ ਗਈ ਸੀ 13 ਤਰੀਕ ਤੇ ਕਿੰਨੇ ਪੈਸੇ ਦਿੱਤੇ ਸੀ ਜੈਂਟਲ ਜੈਂਟਲ ਨੇ ਉਧਰੋਂ ਲਿਆ ਸੀ 2 ਲੱਖ ਰੁਪਏ 2 ਲੱਖ 40 ਹਜ਼ਾਰ ਤਾਂ ਉਹਨਾਂ ਨੇ ਕਿਹਾ ਸੀ ਵਾਪਸ ਜਾਣਾ ਤੇ ਕਹਿੰਦੇ 2 ਲੱਖ 40 ਹਜ਼ਾਰ ਰੁਪਏ ਦੇ ਜਾ ਇੱਕ ਜਿਹੜੀ ਸੈਲਰੀ ਲਈ ਉਹ ਵੀ ਦੇ ਜਾ ਸਰ ਤਾਂ ਤੈਨੂੰ ਇੰਡੀਆ ਵਾਪਸ ਭੇਜ ਦਿੰਦੇ ਇੱਥੋਂ ਜਾਣ ਲੱਗੇ ਕਿੰਨੇ ਭੇਜਦੇ ਇੱਥੋਂ ਜਾਣ ਲੱਗੇ ਹਨ ਨਹੀਂ ਸੀ ਮੈਂ ਭੇਜ ਦਿੱਤੇ ਸੀ ਨੂੰ ਕੀ ਲੱਗਦਾ ਉਥੇ ਕਿ ਭੇਜ ਦਿੱਤਾ ਜਾਂਦਾ ਤੁਹਾਨੂੰ ਹਾਂ ਜੀ ਜਦੋਂ 240000 ਰੁਪਇਆ ਲੈ ਲਿਆ ਇੰਡੀਆ ਦਾ ਤਾਂ ਉਹ ਵੇਚਣ ਵਾਲਾ ਸਾਵੀ ਹੋ ਗਿਆ ਫਿਰ ਉਹਨਾਂ ਨੂੰ ਕਾਲ ਕਰੀਦੀ ਸੀ ਉਹ ਕੌਣ ਨਹੀਂ ਸੀ ਲੈਂਦੇ ਸਾਡੀ ਸਾਡੀ ਗੱਲ ਹੀ ਨਹੀਂ ਸੀ ਸੁਣਦਾ ਪੈਸੇ ਲੈ ਕੇ ਸਾਨੂੰ ਸਿੱਧਾ ਘਰੇ ਛੱਡ ਗਏ ਸਾਡੀ ਗੱਲ ਨਹੀਂ ਸੀ ਸੁਣਦਾ ਡੇਲੀ ਮੈਸੇਜ ਕਰੀਦਾ ਸੀ ਫੋਨ ਕਰੀਦਾ ਸੀ ਤੇ ਸਾਨੂੰ ਉਹਨਾਂ ਨੇ ਕਿ ਨਹੀਂ ਵਾਪਸ ਨਹੀਂ ਆਉਂ ਦਿੱਤਾ ਫਿਰ ਅਸੀਂ ਬਾਬਾ ਜੀ ਦੇ ਕੋਲ ਆਏ ਇੱਥੋਂ ਫਿਰ ਸਾਨੂੰ ਵੀ ਬਾਬਾ ਜੀ ਹੁਣਾਂ ਦੀ ਕਿਰਪਾ ਹੋਈ ਅਸੀਂ ਇਥੋਂ ਨਿਕਲ ਪਾਏ ਹੋਰ ਕੀ ਕੀ ਤਸ਼ੱਦਦ ਕਰਦੇ ਬਸ ਇਹੀ ਕਿ ਉਹਨਾਂ ਦੀ ਮੇਰੀ ਮੈਡਮ ਦੀ ਭੈਣ ਰਹਿੰਦੀ ਸੀ ਨਾਲ ਉਹਨਾਂ ਦੇ ਬੱਚੇ ਸੀ ਤੰਗ ਬਹੁਤ ਜ਼ਿਆਦਾ ਕਰਦੇ ਸੀ ਯਾਨੀ ਕਿ ਰੈਸਟ ਬਿਲਕੁਲ ਵੀ ਨਹੀਂ ਦਿੰਦੇ ਸੀ ਅਕਸਰ ਆਪਾਂ ਖ਼ਬਰਾਂ ਦੇਖਦੇ ਹਾਂ ਕਿ ਬਹੁਤ ਸਾਰੇ ਬੱਚੇ ਉੱਥੇ ਫਸੇ ਜਾਂ ਲੜਕੀ ਬਹੁਤ ਸਾਰੇ ਹਾਂਜੀ ਤੁਹਾਨੂੰ ਇਸ ਬਾਰੇ ਪਤਾ ਨਹੀਂ ਸੀ ਨਹੀਂ ਜੀ ਇਹ ਇਸ ਬਾਰੇ ਨਹੀਂ ਸੀ ਪਤਾ ਸੀ ਸਾਨੂੰ ਇਸ ਬਾਰੇ ਬਿਲਕੁਲ ਨਹੀਂ ਸੀ ਪਤਾ ਲੜਕੀਆਂ ਬਹੁਤ ਜ਼ਿਆਦਾ ਉਧਰ ਫਸੀਆਂ ਹੋਈਆਂ ਨੇ ਆਉਣਾ ਚਾਹੁੰਦੀਆਂ ਨੇ ਪਰ ਆ ਨਹੀਂ ਪਉਂਦੀਆਂ ਕਾਰਨ ਇਹ ਕਿ ਏਜੰਟਾਂ ਨੇ ਪੈਸੇ ਲੈ ਜਾਂਦੇ ਨੇ ਤਾਂ ਆਪਾਂ ਵਾਪਸ ਨਹੀਂ ਆ ਸਕਦੇ ਉਸ ਦੇਸ ਦੇ ਵਿੱਚ ਇਹ ਸਰਕਾਰ ਤੋਂ ਕੀ ਮੰਗ ਕਰਦੇ ਹੋ ਮੈਂ ਇਹੀ ਮੰਗ ਕਰਦੀ ਕਿ ਏਜੰਟ ਤੇ ਕਾਰਵਾਈ ਹੋਵੇ ਤੇ ਮੇਰੀਆਂ ਸੈਲਰੀਆਂ ਦੋ ਵਾਪਸ ਮਿਲ ਜਾਣ ਮੈਨੂੰ ਮੇਰੀ ਹੱਕ ਦੀ ਕਮਾਈ ਆ ਮੈਂ ਇਹੀ ਚਾਹੁੰਦੀ ਹਾਂ ਕਿ ਸੰਦੇਸ਼ ਲੈਣਾ ਚਾਹੁੰਦੀ ਮੈਂ ਇਹੀ ਕਹਿਨੀ ਆ ਹੱਥ ਜੋੜ ਕੇ ਕਿ ਮੇਰੀਆਂ ਭੈਣਾਂ ਇੱਥੇ ਕੰਮ ਕਰ ਲੈਣ ਉਧਰ ਬਾਹਰ ਨਾ ਜਾਣ ਮੇਰੀ ਇਹੀ ਰਿਕਵੈਸਟ ਹੈ ਮੇਰੀਆਂ ਭੈਣਾਂ ਗੜੀ ਬਾਹਰ ਨਾ ਜਾਣ ਆਪਣੇ ਇੰਡੀਆ ਚ ਬਹੁਤ ਕੰਮ ਹੈ ਮੈਂ ਭਾਜੀ ਮਾਸ ਕੱਟ ਗਈ ਸੀ ਤੇ ਮੇਰੀ ਉੱਤੇ ਤਬੀਅਤ ਖਰਾਬ ਹੋ ਗਈ ਬਹੁਤ ਜ਼ਿਆਦਾ ਪੇਟ ਵਿੱਚ ਦਰਦ ਇਨਫੈਕਸ਼ਨ ਤੇ ਮੇਤੋਂ ਫਿਰ ਕੰਮ ਨਹੀਂ ਹੋਇਆ ਤੇ ਉਹ ਮੈਨੂੰ ਜਾਣ ਕੇ ਕਹਿੰਦੇ ਸੀ ਕੁਝ ਨਹੀਂ ਹੋਇਆ ਹੈਗਾ ਤੈਨੂੰ ਕੰਮ ਕਰ ਉੱਠ ਕੇ ਤੇ ਫਿਰ ਬਸ ਮੈਂ ਢਿੱਲੇ ਲੱਗੀ ਰਹਿੰਦੀ ਸੀ ਮੇਤੋਂ ਜਰੂਰ ਜ਼ਿਆਦਾ ਨਹੀਂ ਕੰਮ ਹੋਇਆ ਤੇ ਵਾਪਸ ਫਿਰ ਮੈਂ ਇੱਧਰ ਨੂੰ ਆਉਣ ਦਾ ਕਿਹਾ ਵੀ ਮੈਂ ਇੰਡੀਆ ਜਾਣਾ ਕਹਿੰਦੇ ਪੈਸੇ ਦੇ ਕੇ ਜਾ ਮੈਂ ਕਦੇ ਮੈਂ ਕਿਸੇ ਕੋ ਪੈਸੇ ਲੈ ਨਹੀਂ ਹੈਗੇ ਮੈਂ ਤਾਂ ਸਿੱਖਥੋਂ ਦਮਾਂ ਹਾਂਜੀ ਬਸ ਭਾਜੀ ਮੇਰੀ ਸਿਹਤ ਜ਼ਿਆਦਾ ਖਰਾਬ ਹੁੰਦੀ ਹੁੰਦੀ ਹੋਵੇ ਤਾਂ ਫਿਰ ਮੈਨੂੰ ਵਾਪਸ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਂ ਇੰਡੀਆ ਆਈ ਹਾਂਜੀ ਮੈਂ ਇਹ ਚਾਹੁੰਦੀ ਆ ਕਿ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ ਹਾਂਜੀ ਆਪਾਂ ਨੂੰ ਨਹੀਂ ਜਾਣਾ ਚਾਹੀਦਾ ਹੈਗਾ ਬਾਹਰ ਦੇ ਇਸ ਨੂੰ ਹਾਂਜੀ ਧੰਨਵਾਦ ਗਏ ਕਦੋਂ ਸੀਗੇ ਤੁਸੀਂ ਮੈਂ ਅਪ੍ਰੈਲ ਦੇ ਮਹੀਨੇ 2000 ਹਾਂਜੀ ਤੇ ਚ ਗਈ ਸੀ ਕੀ ਗੱਲਬਾਤ ਹੋਈ ਸੀ ਕੀ ਕੰਮ ਦਾ ਕਿਹਾ ਗਿਆ ਸੀ ਤਾਂ ਆਮਦਾ ਬਾਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ 19 ਸੈਲਰੀ ਉੱਥੇ ਮੈਨੂੰ ਮਿਲੀ ਨਹੀਂ ਤੇ ਜਿਹੜਾ ਮੇਰਾ ਏਜੰਸੀ ਉਹਨੇ ਮੈਨੂੰ ਸੈਲਰੀ 120 ਰਿਆਲ ਕਹੀ ਸੀ ਉਧਰਲੇ ਉਹ ਮੈਨੂੰ ਮਿਲੀ ਨਹੀਂ ਉਧਰ ਜਾ ਕੇ ਤੇ ਤਾਂ ਮੈਨੂੰ ਬਹੁਤ ਜ਼ਿਆਦਾ ਪਿਆ ਉੱਥੇ ਹਾਂਜੀ ਤੇ ਰੈਸਟ ਕੋਈ ਨਹੀਂ ਤਾਂ ਮੈਂ ਬਾਜੀ ਫਿਰ ਬਿਮਾਰ ਹੁੰਦੀ ਹੁੰਦੀ ਜਾਦਾ ਉੱਥੇ ਬਿਮਾਰ ਹੋ ਗਈ ਮੇਰੇ ਤੋਂ ਕੰਮ ਨਹੀਂ ਹੋਇਆ ਹਾਂਜੀ ਉਹ ਮੈਂ ਉਹਨਾਂ ਨੂੰ ਕਹਿੰਦੇ ਮੈਂ ਜਾਣਾ ਵਾਪਸ ਇੰਡੀਆ ਮੇਰੇ ਤੋਂ ਕੰਮ ਨਹੀਂ ਹੋ ਰਿਆ ਹੈਗਾ ਤੇ ਕਹਿੰਦੇ ਪੈਸੇ ਦੇ ਤਾਂ ਚਲੀ ਜਾ। ਸੀ ਪੈਸੇ ਦਿੱਤੇ ਫਿਰ ਉਹਨਾਂ ਨੇ ਪਾਜੀ ਜਿੱਥੇ ਮੈਨੂੰ ਆਫਿਸ ਛੱਡ ਕੇ ਗਏ ਆ ਉਹਨਾਂ ਨੇ ਮੇਰੇ ਪਤੀ ਕੋਲੋਂ 80000 ਰੁਪਇਆ ਤੇ ਟਿਕਟ ਮੈਂ ਆਪਣੀ ਲਾ ਕੇ ਆਈ ਫਿਰ ਉਹਨਾਂ ਟਿਕਟ ਵੀ ਮਗਵਾਈ 24000 ਛੇ 23000 ਦੀ ਹਾਂਜੀ ਹੋਰ ਵੀ ਕਿਸੇ ਕਿਸਮ ਦਾ ਟੌਰਚਰ ਕਰਦੇ ਹਾਂਜੀ ਬਸ ਕੋਈ ਰੈਸਟ ਨਹੀਂ ਵਗੈਰਾ ਨਹੀਂ ਜਿੱਦਾਂ ਥੋੜਾ ਗਲਤ ਬੋਲਣਾ ਮਾਰ ਕੋਈ ਨਹੀਂ ਬਸ ਨਹੀਂ ਇਦਾਂ ਦਾ ਤਾਂ ਨਹੀਂ ਪਾਜੀ ਕੁਝ ਮਾਰਿਆ ਨਹੀਂ ਉਹਦਾ ਰੈਸਟ ਵਗੈਰਾ ਨਹੀਂ ਸੀ ਕੋਈ ਵੀ ਬਸ ਕੰਮ ਕਰ ਉੱਠ ਕੇ ਕੰਮ ਕਰ ਰਸੀਦ ਖਰਾਬ ਸੀ ਬੇ ਕੰਮ ਕਰ ਕੁਝ ਨਹੀਂ ਹੋਇਆ ਹੈਗਾ ਤੈਨੂੰ ਹਾਂਜੀ ਕੰਮ ਕਰਾਉਂਦੇ ਕੀ ਹਾਊਸਮੈਟ ਦੇ ਹਾਂਜੀ ਘਰ ਦਾ ਸਾਰਾ ਹੀ ਕੰਮ ਬੇ ਚਾਹੇ 1 ਵਜੇ ਚਾਹੇ 12 ਵਜੇ ਰਾਤ ਦੇ ਬੇ ਸਾਰਾ ਫਿਨਿਸ਼ ਕਰਕੇ ਸੌਣਾ ਕੰਮ ਇਥੋਂ ਵੀ ਇਹ ਕਹਿ ਗਿਆ ਹੈ ਕਿ ਹਾਊਸਮੈਟ ਦੇ ਕੰਮ ਕਰਨਾ ਜਾ ਕੇ ਉਥੇ ਹਾਂਜੀ ਪਰ ਇੱਥੋਂ ਸਿਰਫ ਜਿੰਨਾ ਦੋ ਕੰਮ ਕਿਹਾ ਸੀ ਭਾਜੀ ਇਹਨਾਂ ਘਰ ਦਾ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਸੀਗੇ ਹਾਂਜੀ ਕਾਫੀ ਭਾਰੀਆਂ ਭਾਰੀਆਂ ਚੀਜ਼ਾਂ ਚੱਕਣ ਨੂੰ ਕਹਦੇ ਨੇ ਮਤਲਬ ਮੇਰੇ ਤੋਂ ਨਹੀਂ ਇਹ ਚੱਕ ਹੁੰਦੀਆਂ ਹੈਗੀਆਂ ਵੀ ਮੇਰੇ ਪੇਨ ਹੁੰਦੀ ਆ ਬੈਨਟ ਵਿੱਚ ਤੇ ਪਰ ਨਹੀਂ ਕੁਛ ਨਹੀਂ ਦਰ ਮਤਲਬ ਉਹ ਕਹਿੰਦੇ ਕੁਛ ਨਹੀਂ ਹੋਇਆ ਹੈਗਾ ਤੈਨੂੰ ਕੋਈ ਮੈਡੀਸਿਨ ਨਹੀਂ ਭਾਜੀ ਮਿਹਨਤਾਂ ਕਰ ਕਰਕੇ ਮੈਂ ਮੈਡੀਸਿਨ ਉਹਨਾਂ ਤੋਂ ਮਗਵਾਈ ਵੀ ਮੈਨੂੰ ਮੈਡੀਸਿਨ ਲਿਆ ਦਿਓ ਤੋਂ ਦੇ ਹਾਲਾਤ ਹੀ ਨੇ ਕਿੰਨੀਆਂ ਕਿ ਹੋਰ ਲੜਕੀਆਂ ਜਾਂ ਔਰਤਾਂ ਉੱਥੇ ਹਲੇ ਵੀ ਸਟਕ ਹੋਣਗੀਆਂ ਜਿਹੜੀਆਂ ਵਾਪਸ ਜਾਣ ਦੀ ਚਾਹਨਾ ਰੱਖਦੀਆਂ। ਹਾਂਜੀ ਭਾਜੀ ਕੰਮ ਨਹੀਂ ਹੁੰਦਾ ਹੈਗਾ ਕੰਮ ਬਹੁਤ ਜ਼ਿਆਦਾ ਹੋ ਇਨਸਾਨ ਨੂੰ ਇਨਸਾਨੀ ਸਮਝਦੇ ਹੈਗੇ। ਹਾਂਜੀ। ਕਿੰਨੀਆਂ ਔਰਤਾਂ ਹੋਰ ਉੱਥੇ ਫਸੀਆਂ? ਕਾਫੀ ਆ ਭਾਜੀ। ਜਿੱਥੇ ਮੈਂ ਸੀ ਆਫਿਸ ਉਦੋਂ ਤਾਂ ਹੈਗੀਆਂ ਸੀ ਹਾਂਜੀ 10-12 ਜਣੀਆਂ ਤਾਂ ਹੈ ਸੀ। ਚਾਹੁੰਦੇ ਵਾਪਸ ਹਾਂਜੀ। ਹਾਂਜੀ।